ਨੂੰ ਕਿ ਕਿੱਧਰ ਨੂੰ ਲੈ ਕੇ ਜਾਣਾ, ਕਿਵੇਂ ਕਰਨਾ, ਸੋ ਇਹ ਜ਼ਰੂਰੀ ਹੋ ਜਾਂਦਾ। ਇਹ ਸਾਰਾ ਕੁਝ ਮੱਦੇਨਜ਼ਰ ਰੱਖਦੇ ਹੋਏ ਅੱਜ ਮੈਂ ਅਮਨ ਅਰੋੜਾ ਜੀ, ਨੀਲ ਗਰਗ ਜੀ, ਲਾਡੀ ਢੋਸ ਜੀ ਦੀ ਅਗਵਾਈ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਦੁਬਾਰਾ ਮੇਰੇ ਆਪ ਦੇ ਪਰਿਵਾਰ ਵਿੱਚ ਹੀ ਸ਼ਾਮਲ ਕਰਕੇ ਸਾਰਿਆਂ ਨੂੰ ਸੇਵਾ ਦਾ ਮੌਕਾ ਦਿੱਤਾ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਹਾਂ।
ਜੀ ਜੀ ਹੈ ਨਾ।
ਸੋ ਇੱਕ ਵਾਰੀ ਫੇਰ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦਾ ਕੋਈ ਸਵਾਲ ਹੋਵੇ, ਅਮਨ ਜੀ ਅਵੇਲੇਬਲ ਨੇ, ਉਹ ਪੁੱਛ ਸਕਦੇ ਨੇ।
ਪਹਿਲਾਂ ਕ- ਇਹ ਰਸਮ ਕਰ ਲਈਏ ਜੀ।
ਕਰ ਲਈ।
ਚਲੋ ਜੀ, ਆਓ ਲਾਡੀ ਜੀ, ਆਓ।
ਬਸ ਠੀਕ ਹੈ, ਕੋਈ
ਆਓ ਆਓ ਆਓ, ਨਾਲ ਆਓ ਜੀ।
ਆ ਜੀ।
ਆ ਜਾਓ, ਇੱਧਰ ਆਓ ਜੀ। ਚਲੋ ਜੀ, ਓਕੇ ਜੀ, thank you so much.
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ। ਮੈਂ ਜੇ ਇੱਥੇ ਅੱਜ ਬੈਠਾ ਜੀ।
ਸਾਡੇ ਸੀਨੀਅਰ ਸਪੋਕਸਪਰਸਨ ਔਰ ਚੇਅਰਮੈਨ ਨੀਲ ਗਰਗ ਜੀ, ਔਰ ਜਿਨ੍ਹਾਂ ਦੇ ਮੁਖਾਤਬ ਤੁਹਾਨੂੰ ਕਰਨ ਦੇ ਲਈ ਅੱਜ ਇੱਥੇ ਸਾਰੇ ਆਪਾਂ ਇਕੱਠੇ ਹੋਏ ਆ, ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਦੇ ਪਰਿਵਾਰ ਦੇ ਵਿੱਚ ਵਾਧਾ ਕਰਨ ਵਾਲੇ, ਸ਼ਾਮਿਲ ਹੋਣ ਵਾਲੇ ਐਡਵੋਕੇਟ ਬੂਟਾ ਸਿੰਘ ਬੈਰਾਗੀ ਜੀ, ਅਸੀਂ ਸਾਰੇ ਅੱਜ ਤੁਹਾਡੇ ਮੁਖਾਤਬ ਹੋ ਰਹੇ ਹਾਂ। ਸਾਥੀਓ, ਹਰ ਰੋਜ਼ ਆਮ ਆਦਮੀ ਪਾਰਟੀ ਦਾ ਕੁਨਬਾ ਪਰਿਵਾਰ ਹੈ ਜਿਹੜਾ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਉਹ ਵਾਧਾ ਜਿਹੜਾ ਉਹ ਹੋ ਰਿਹਾ ਹੈ। ਤੇ ਅੱਜ ਮੈਨੂੰ, ਲਾਡੀ ਜੀ ਨੂੰ, ਨੀਲ ਜੀ ਨੂੰ ਔਰ ਸਾਰੀ ਆਮ ਆਦਮੀ ਪਾਰਟੀ ਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਐਡਵੋਕੇਟ ਬੂਟਾ ਸਿੰਘ ਬੈਰਾਗੀ ਜੀ, ਜਿਹੜੇ ਕਿ ਬੜੇ ਡੈਕੋਰੇਟਿਡ ਐਕੈਡਮੀਸ਼ੀਅਨ ਨੇ, ਲਾਇਰ ਨੇ, ਡਾਕਟਰੇਟ ਕੀਤੀ ਹੋਈ ਹੈ ਫਿਲਾਸਫੀ ਦੇ ਵਿੱਚ, ਹਿਊਮਨ ਰਾਈਟਸ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਔਰ degrees he carries under his belt, and politically ground ਪੱਧਰ ਦੇ ਉੱਪਰ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਬਲਾਕ ਸਮਿਤੀ ਹੋਵੇ, ਉਹ ਇਲੈਕਸ਼ਨ ਲੜੀਆਂ ਨੇ। ਸੋ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਬੈਰਾਗੀ ਜੀ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਬਹੁਤ ਵੱਡਾ ਬਲ ਹੈ ਜਿਹੜਾ ਉਹ ਮਿਲੂਗਾ। ਇਹਨਾਂ ਦਾ ਆਪਣੇ ਫੀਲਡ ਦੇ ਵਿੱਚ ਨਾਮ ਹੈ ਔਰ ਮੈਂ ਸਮਝਦਾ ਕਿ ਅੱਜ ਜਦੋਂ ਇਹੋ ਜਿਹੇ ਚੰਗੇ ਲੋਕ ਬਿਨਾਂ ਕਿਸੇ ਨਿੱਜੀ ਇੰਟਰਸਟ ਦੇ ਜਦੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਹੋਣ, ਪਹਿਲਾਂ ਵੀ ਸਾਡੇ ਨਾਲ ਲੰਬਾ ਸਮਾਂ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਹੈ, ਪਰ ਉਸ ਤੋਂ ਬਾਅਦ ਕੁਝ ਇਹਨਾਂ ਦੇ ਨਿੱਜੀ ਪਰਿਵਾਰਕ ਰੁਝੇਵੇਂ ਰਹੇ ਜਿਹਦੀ ਵਜ੍ਹਾ ਕਰਕੇ ਥੋੜਾ ਵਕਫਾ ਰਿਹਾ। ਪਰ ਮੈਂ ਸਮਝਦਾ ਕਿ ਅੱਜ ਫੇਰ ਪਾਰਟੀ ਦੇ ਵਿੱਚ ਮੁੜ ਦੁਬਾਰਾ ਐਕਟਿਵ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਦੇ ਵਿੱਚ ਦਾ ਦਾ ਜਿਹੜਾ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਉਣ ਦੇ ਲਈ ਸਾਡੇ ਵੱਡੇ ਵੀਰ ਐਡਵੋਕੇਟ ਬੂਟਾ ਸਿੰਘ ਬੈਰਾਗੀ ਜੀ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਸੋ ਇੱਕ ਵਾਰ ਇਹਨਾਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਸਾਰੀ ਦੀ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਇਹਨਾਂ ਨੂੰ welcome ਕਹਿੰਦੇ ਆ, ਜਿੱਥੇ ਇਹਨਾਂ ਦਾ ਨੂੰ ਨੂੰ ਜੀ ਆਇਆਂ ਕਹਿੰਦੇ ਆ, ਉੱਥੇ ਹੀ ਮੈਂ ਮੰਨ ਕੇ ਚੱਲਦਾ ਕਿ ਆਮ ਆਦਮੀ ਪਾਰਟੀ ਨੂੰ ਇਹਦੇ ਨਾਲ ਇੱਕ ਪੋਲੀਟੀਕਲੀ ਵੀ ਔਰ ਸੋਸ਼ਲੀ ਵੀ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਸਾਥੀ, ਮੇਰੇ ਛੋਟੇ ਵੀਰ ਲਾਡੀ ਢੋਸ ਜੀ ਦੋ ਮਿੰਟ ਤੁਹਾਡੇ ਮੁਖਾਤਬ ਹੋਣਗੇ, ਫਿਰ ਬੈਰਾਗੀ ਜੀ ਗੱਲ ਕਰਨਗੇ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ ਕਿ ਜਿਨ੍ਹਾਂ ਨੇ ਅੱਜ ਜਿਹੜੇ ਮੇਰੇ ਹਲਕੇ ਤੋਂ ਬਿਲੋਂਗ ਕਰਦੇ ਨੇ ਮੇਰੇ ਵੱਡੇ ਵੀਰ ਸਰਦਾਰ ਬੂਟਾ ਸਿੰਘ ਜੀ ਬੈਰਾਗੀ, ਜਿਨ੍ਹਾਂ ਨੇ ਕਿ ਪਹਿਲਾਂ ਵੀ ਬੜਾ ਸਰਗਰਮੀ ਦੇ ਨਾਲ ਆਮ ਆਦਮੀ ਪਾਰਟੀ ਦਾ ਝੰਡਾ ਚੱਕ ਕੇ ਕੰਮ ਕੀਤਾ ਤੇ ਇਹਨਾਂ ਦੇ ਆਉਣ ਦੇ ਨਾਲ ਮੈਂ ਕਹਿੰਦਾ ਜਿੱਥੇ ਆਪਾਂ ਨੂੰ ਪੰਜਾਬ ਲੈਵਲ ਤੇ ਇੱਕ ਵਧੀਆ ਜਿਹੜਾ ਸਹਿਯੋਗ ਮਿਲੂਗਾ, ਉੱਥੇ ਮੈਨੂੰ ਮੇਰੇ ਹਲਕੇ ਲੈਵਲ ਤੇ ਵੀ ਬਹੁਤ ਵੱਡੀ ਇਹਨਾਂ ਦੀ ਸਪੋਰਟ ਮਿਲੂਗੀ। ਸੋ ਮੈਂ ਇਹਨਾਂ ਦਾ ਪਾਰਟੀ ਵਿੱਚ ਆਉਣ ਤੇ ਮੈਂ ਜੀ ਆਇਆਂ ਕਹਿੰਦਾ ਤੇ ਧੰਨਵਾਦ ਕਰਦਾ।
ਇਸ ਬਰਾਗੀ ਲਾਲ ਹੈ ਹਾਂ, ਲਓ ਜੀ,
ਇਹ
ਪਲੀਜ਼ ਪਲੀਜ਼।
ਬੋਲੋ ਤੁਸੀਂ। ਤੁਸੀਂ ਬਾਅਦ 'ਚ, ਅਹ, ਧੰਨਵਾਦ ਕਰ ਦਿਓ, ਬਾਅਦ 'ਚ
ਮੈਂ ਤੁਹਾਨੂੰ ਕਰਦਾ।
ਹਾਂ, ਧੰਨਵਾਦ ਧੰਨਵਾਦ ਤੁਸੀਂ ਬੋਲੋ।
ਧੰਨਵਾਦ ਕਰ
ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, Cabinet Minister, Government of Punjab, ਹਲਕਾ ਧਰਮਕੋਟ ਦੇ ਐਮਐਲਏ ਮੇਰੇ ਵੱਡੇ ਵੀਰ ਲਾਡੀ ਢੋਸ ਜੀ, ਨੀਲ ਗਰਗ ਜੀ ਸਪੋਕਸਪਰਸਨ, ਚੇਅਰਮੈਨ ਮੇਰੇ ਵੱਡੇ ਵੀਰ, ਇਹਨਾਂ ਪ੍ਰਧਾਨ ਜੀ ਅਮਨ ਅਰੋੜਾ ਜੀ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਵਿਰਾਜਮਾਨ ਹਾਂ ਤੇ ਫਿਰ ਇੱਕ ਪੰਜਾਬ ਦੀ ਸੇਵਾ ਕਰਨ ਦਾ ਆਮ ਆਦਮੀ ਪਾਰਟੀ ਰਾਹੀਂ, ਪੰਜਾਬ ਗਵਰਨਮੈਂਟ ਰਾਹੀਂ ਇਹਨਾਂ ਦੇ ਨਾਲ ਇਹਨਾਂ ਦੇ ਲੜ ਲੱਗ ਰਿਹਾ ਹਾਂ, ਕਿਉਂਕਿ ਅੱਜ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਜਿਹੋ ਜੀ ਜਿਹੋ ਜਿਹਾ ਮਾਹੌਲ ਇਕੱਲੇ ਪੰਜਾਬ 'ਚ ਹੀ ਨਹੀਂ, ਪੂਰੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਉਸਾਰਿਆ ਜਾ ਰਿਹਾ ਵਾ, ਤੇ ਆਏ ਜਿਹੇ ਸਮੇਂ ਦੇ ਵਿੱਚ ਹਰੇਕ ਪੰਜਾਬੀ ਦਾ ਆਪਦੇ ਪੰਜਾਬ ਨੂੰ ਸਾਂਭਣ ਲਈ ਜ਼ਰੂਰੀ ਹੋ ਜਾਂਦਾ ਕਿ ਸੁਹਿਰਦਤਾ ਲਈ ਜਿੱਥੇ ਇੱਕ ਨਸ਼ੇ ਦੇ ਵਰਖਲਾਫ ਇੱਕ ਲਹਿਰ ਚੱਲ ਰਹੀ ਆ, ਉਸ ਲਹਿਰ ਦਾ ਸਪੋਰਟ ਕਰੀਏ, ਜਿੱਥੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਲੈ ਕੇ ਵਿਰੋਧੀ ਪਾਰਟੀਆਂ ਬਾਈ ਸਪੋਰਟਿਵ ਹੋਣ ਦੀ ਬਜਾਏ ਇੱਕ ਲਿੰਗ ਪੁਲਿੰਗ ਦਾ ਕੰਮ ਕਰ ਰਹੀਆਂ, ਤੇ ਉੱਥੇ ਕਈ ਸਵਾਲ ਪੈਦਾ ਹੋ ਜਾਂਦੇ ਨੇ ਵੀ ਅਸੀਂ ਪੰਜਾਬ ਨੂੰ ਕੀ ਕਿੱਧਰ ਨੂੰ ਲੈ ਕੇ ਜਾਣਾ, ਕਿਵੇਂ ਕਰਨਾ। ਸੋ ਇਹ ਜ਼ਰੂਰੀ ਹੋ ਜਾਂਦਾ। ਇਹ ਸਾਰਾ ਕੁਝ ਮੱਦੇਨਜ਼ਰ ਰੱਖਦੇ ਹੋਏ ਅੱਜ ਮੈਂ ਅਮਨ ਅਰੋੜਾ ਜੀ, ਨੀਲ ਗਰਗ ਜੀ, ਲਾਡੀ ਢੋਸ ਜੀ ਦੀ ਅਗਵਾਈ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਦੁਬਾਰਾ ਮੇਰੇ ਆਪ ਦੇ ਪਰਿਵਾਰ ਵਿੱਚ ਹੀ ਸ਼ਾਮਲ ਕਰਕੇ ਸਾਰਿਆਂ ਨੂੰ ਸੇਵਾ ਦਾ ਮੌਕਾ ਦਿੱਤਾ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਹਾਂ।
ਜੀ ਜੀ ਹੈ ਨਾ।
ਸੋ ਇੱਕ ਵਾਰੀ ਫੇਰ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਕਿਸੇ ਦਾ ਕੋਈ ਸਵਾਲ ਹੋਵੇ, ਅਮਨ ਜੀ ਅਵੇਲੇਬਲ ਨੇ, ਉਹ ਪੁੱਛ ਸਕਦੇ ਨੇ।
ਪਹਿਲਾਂ ਕ- ਇਹ ਰਸਮ ਕਰ ਲਈਏ ਜੀ।
ਕਰ ਲਿਓ।
ਚਲੋ ਜੀ, ਆਓ ਲਾਡੀ ਜੀ, ਆਓ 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 ਆਓ, ਨਾਲ ਆਓ ਜੀ,
ਬਸ ਠੀਕ ਹੈ, ਕੋਈ ਕੋਈ ਆਜੋ।
ਆ ਜਾਓ ਜੀ, ਇੱਧਰ ਆਓ ਜੀ।
ਚਲੋ, ਮੁਬਾਰਕਾਂ ਜੀ।
ਚਲੋ ਜੀ, ਓਕੇ ਜੀ, thank you so much.
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ। ਮੈਂ ਜੇ ਇੱਥੇ ਅੱਜ ਬੈਠਾ ਜੀ।